ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਮਨੋਜ ਚਰਖੀਵਾਲ ਤੇ ਤੁਸੀਂ ਦੇਖ ਰਹੇ ਹੋ Dainik Savera ਟੀਵੀ। ਇਸ ਟਾਈਮ ਬਠਿੰਡਾ ਦੇ ਹਲਕਾ ਭੁੱਚੋ 'ਚ ਮੌਜੂਦ ਹੈ, ਜਿੱਥੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਗੁਰਮੀਤ ਸਿੰਘ ਖੁੱਡੀਆਂ ਦੇ ਹੱਕ 'ਚ ਅੱਜ punjab ਦੇ ਸੀਐਮ ਭਗਵੰਤ ਸਿੰਘ ਮਾਨ ਅੱਜ ਇੱਕ ਰੋਡ ਸ਼ੋਅ ਕੱਢਣ ਜਾ ਰਹੇ ਨੇ। ਸਾਡੇ ਨਾਲ ਹਲਕਾ ਭੁੱਚੋ ਦੇ ਲੋਕ ਨੇ, ਗੱਲਬਾਤ ਕਰਦੇ ਆਂ। ਬਾਈ ਜੀ, ਜੇ ਗੱਲ ਕਰੀਏ 2024 ਦਾ ਜਿਹੜਾ ਅਖਾੜਾ ਦਿਨੋਂ ਦਿਨ ਭਖਦਾ ਜਾ ਰਿਹਾ, ਸੀਐਮ ਭਗਵੰਤ ਸਿੰਘ ਮਾਨ ਇੱਥੇ ਪਹੁੰਚਣ ਵਾਲੇ ਨੇ, ਕੀ ਕਹਿਣਾ ਚਾਹੋਗੇ?
ਬਹੁਤ ਵਧੀਆ ਕੰਮ ਕਰਿਆ, ਜਵਾਕਾਂ ਨੂੰ ਨੌਕਰੀਆਂ ਦਿੱਤੀਆਂ ਬਿਨਾਂ ਪੈਸੇ ਦਿੱਤੀਆਂ। ਹੋਰ ਰੁਪਈਏ ਲੈ ਕੇ ਹੁੰਦੇ ਸੀਗੇ, 2-2 ਲੱਖ ਰੁਪਏ ਠੱਗੀ ਮਰਵਾਈ ਆ ਨੌਕਰੀਆਂ ਦੇ ਪੈਸੇ ਦੇ ਕੇ।
ਪਰ ਵਿਰੋਧੀ ਪਾਰਟੀਆਂ ਤਾਂ ਕਹਿ ਰਹੀਆਂ ਸੀਐਮ ਭਗਵੰਤ ਸਿੰਘ ਮਾਨ ਨੇ 2 ਸਾਲਾਂ 'ਚ ਕੁਝ ਨਹੀਂ ਕੀਤਾ।
ਕਿਉਂ ਨਹੀਂ ਕੁਛ ਕਰਿਆ? ਸਭ ਕੁਛ ਕਰਿਆ। ਪਾਣੀ ਸਾਡੇ ਸੂਆਂ ਉੱਪਰ ਗਿਆ ਪਿਆ, ਕਿਸੇ ਟੇਲਾਂ ਦੇ ਬਟੇ ਸੀਗੇ ਤੇ ਬਿਜਲੀ ਸਾਨੂੰ ਮੁਫਤ ਮਿਲੀ ਆ। ਰਾਤ ਨੂੰ ਜਵਾਕਾਂ ਕੋਲੇ ਪੈਂਦੇ ਆ, ਅੱਗੇ ਮੱਛਰ ਖਾਏ ਦੇ, ਲਾਈਟ ਆਉਂਦੀ ਨਹੀਂ 2 ਵਜੇ ਤੱਕ, ਲਾਈਟ ਤੇ ਬੈਠੇ ਰਹਿੰਦੇ ਉੱਥੇ।
ਤੇ ਕਿਸਾਨ ਤਾਂ ਕਹਿੰਦੇ ਸਾਨੂੰ ਮੁਆਵਜ਼ਾ ਨਹੀਂ ਦੇ ਰਹੇ punjab ਸਰਕਾਰ।
ਉਹ ਮੁਆਵਜ਼ਾ ਹੌਲੀ ਹੌਲੀ ਲੁੱਟ ਗਿਆ, ਕੋਈ ਕੁਛ ਨਹੀਂ ਪਿਓ ਨੂੰ ਦੇਊ ਕਿੱਥੋਂ ਜਵਾਕਾਂ ਨੂੰ, ਜੋ ਉਹਦਾ ਕੋਈ ਨਾ ਕੋਈ ਜੋ ਹੋਊ ਸਾਰਾ ਕੁਝ ਦੇਊਗਾ। ਇਹਨਾਂ ਸਾਰਾ ਮਾਸਤਾ ਖਾ ਕੇ ਸਾਡਾ ਨੂੰ ਪੱਟ ਕੇ ਦੂਜੀਆਂ ਪਾਰਟੀਆਂ।
ਤੇ ਫਿਰ ਹੁਣ ਗੁਰਮੀਤ ਸਿੰਘ ਖੁੱਡੀਆਂ ਨੂੰ ਲੋਕ ਸਭਾ ਬਠਿੰਡਾ ਤੋਂ ਕਿੰਨੀ ਵੋਟ ਨਾਲ ਜਿਤਾ ਰਹੇ ਹੋ?
ਇਹਨੂੰ ਘੱਟੋ ਘੱਟ 2 ਲੱਖ ਤੋਂ ਉੱਤੇ ਜਿਤਾਵਾਂਗੇ।
ਬਿਲਕੁਲ ਜੀ ਬਿਲਕੁਲ। ਹੋਰ ਵੀ ਇੱਥੇ ਨਾਲ ਸਾਡੇ ਨਾਲ ਹਲਕਾ ਭੁੱਚੋ ਦੇ ਜਿਹੜੇ ਲੋਕ ਆ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਮ ਹੈ ਜੀ?
ਬੰਤਾ ਸਿੰਘ, ਸਰਪੰਚ ਦਾਨ ਸਿੰਘ ਵਾਲਾ।
ਬੰਤਾ ਜੀ, ਜੇ ਗੱਲ ਕਰੀਏ ਤਾਂ ਅੱਜ ਸੀਐਮ ਭਗਵੰਤ ਸਿੰਘ ਮਾਨ ਗੁਰਮੀਤ ਸਿੰਘ ਖੁੱਡੀਆਂ ਦੇ ਹੱਕ 'ਚ ਅੱਜ ਭੁੱਚੋ ਹਲਕੇ 'ਚ ਰੋਡ ਸ਼ੋਅ ਕੱਢਣ ਜਾ ਰਹੇ ਨੇ, ਕੀ ਕਹਿਣਾ ਚਾਹੋਗੇ?
ਕਹਿਣਾ ਤਾਂ ਚਾਹੁੰਦੇ ਵੀ ਜਿੱਤ ਹੀ ਹੈ, 13-0 ਹੈ, ਪੱਕੀ ਗੱਲ ਹੈ। 14-14 ਘੰਟੇ ਲਾਈਟ ਆਈ ਜਾਂਦੀ ਹੈ, 22-22 ਘੰਟੇ ਲਾਈਟ ਆਈ ਜਾਂਦੀ ਹੈ। ਵੇਖੇ ਨੀ ਜਾ ਕੇ ਲੋਕਾਂ ਨੇ ਰਾਤ ਨੂੰ ਬਿਜਲੀ ਪਾਣੀ ਨਹੀਂ ਛੱਡੀ, 600 ਯੂਨਿਟ ਬਿਜਲੀ ਮਾਫ ਕਰਤੀ। ਜਿਹੜਾ ਛੋਟਾ ਵਰਗ ਸੀ ਉਹ ਸਾਰਾ ਮੌਜ ਨਾਲ, ਕੋਈ ਕਿਸੇ ਨੇ ਬਿੱਲ ਨਹੀਂ ਭਰਿਆ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ। ਨੌਕਰੀਆਂ ਤਾਂ ਕਿਸੇ ਦੇ 2 ਰੁਪਏ ਨਹੀਂ ਲੱਗੇ, ਸਾਰੀਆਂ ਨੌਕਰੀਆਂ ਇਹਨਾਂ ਨੇ ਫ੍ਰੀ ਕੱਢੀਆਂ। ਇਸ ਕਰਕੇ ਚੜ੍ਹਦੀ ਕਲਾ ਹੈ। ਜਿਹੜਾ ਆਹ ਸਾਡੇ ਵਾਲੀ ਸੀਟ ਹੈ ਖੁੱਡੀਆਂ ਦੀ, ਘੱਟੋ ਘੱਟ ਵੀ 2 ਲੱਖ ਤੋਂ ਉੱਤੇ ਜਾਊਗੀ ਇਹ। ਆ ਤੁਹਾਨੂੰ ਇਕੱਠ ਹੀ ਦੱਸਦਾ ਵੇਖੋ ਤੁਸੀਂ।
ਅੱਛਾ, ਵਿਰੋਧੀ ਪਾਰਟੀਆਂ ਕਹਿ ਰਹੀਆਂ ਸੀਐਮ ਭਗਵੰਤ ਸਿੰਘ ਮਾਨ ਨੇ ਕੁਛ ਨਹੀਂ ਕੀਤਾ, 1000 ਰੁਪਏ ਦੀ ਗਾਰੰਟੀ ਦਿੱਤੀ ਸੀ, ਹਰ ਇੱਕ ਸਟੇਜ ਤੇ ਉਹ ਬੋਲ ਰਿਹਾ ਗਿਆ ਵੀ ਉਹ ਪੂਰੀ ਨਹੀਂ ਕੀਤੀ, ਕੀ ਕਹਿਣਾ ਚਾਹੋਗੇ?
ਅਜੇ ਤਾਂ 2 ਸਾਲ ਹੀ ਹੋਏ ਆ ਨਾ, ਉਹ ਜਾ ਕੇ 5ਵੇਂ ਸਾਲ 'ਚ ਪੂਰਾ ਕੰਮ ਕਰਦੇ ਹੁੰਦੇ ਸੀਗੇ। ਅਜੇ ਤਾਂ 2 ਸਾਲ ਹੋਏ, 2 ਸਾਲਾਂ ਤੋਂ ਬਾਅਦ ਹੁਣ ਅਗਲੇ ਸਾਲ ਇਹ ਵੀ ਗਰੰਟੀ ਪੂਰੀ ਹੋਈ। ਪਹਿਲਾਂ ਕਿੰਨੀਆਂ ਗਰੰਟੀਆਂ ਪੂਰੀਆਂ ਹੋ ਗਈਆਂ, ਹੁਣ ਇਹ ਵੀ ਅਗਲੇ ਸਾਲ ਇਹ ਕਰ ਦੇਣਗੇ। ਅਜੇ ਤਾਂ 3 ਸਾਲ ਪਏ, ਅਜੇ ਤਾਂ ਸਿਰ 'ਚ ਪੁਣੀ ਕੱਤੀ ਹੈ, ਕੋਈ ਗੱਲ ਨਹੀਂ ਐਡੀ ਇਹ ਗੱਲ ਕੋਈ।
ਅੱਛਾ ਬਾਈ ਜੀ, ਜੇ ਗੱਲ ਕਰੀਏ ਕਰਪਸ਼ਨ ਦਾ ਬਹੁਤ ਵੱਡਾ ਮੁੱਦਾ ਹੈ punjab 'ਚ, ਕੀ ਲੱਗਦਾ ਤੁਹਾਨੂੰ punjab 'ਚ ਕਰਪਸ਼ਨ ਖਤਮ ਹੋ ਚੁੱਕੀ ਹੈ?
ਇਹ ਕਰਪਸ਼ਨ ਤਾਂ ਅੱਗੇ 24-24 ਲੱਖ, 50-50 ਲੱਖ ਰੁਪਇਆ ਡੀਐਸਪੀ ਦਾ ਲੈਂਦੇ ਸੀ। ਹੁਣ ਵੇਖੋ ਜੱਜ ਲੱਗੀਆਂ ਕੁੜੀਆਂ, ਵੱਡੇ ਵੱਡੇ ਨੌਕਰੀਆਂ ਤੇ ਲੱਗੇ। ਇੱਕ ਕੋਈ ਬੰਦਾ ਬਾਂਹ ਖੜੀ ਕਰਕੇ ਕਹਦੇ ਵੀ ਕਿਸੇ ਨੇ 5 ਪੈਸੇ ਵੀ ਕੋਈ ਸਾਬਤ ਕਰਦੇ ਤੇ ਜੋ ਮਰਜ਼ੀ ਸਾਨੂੰ ਸਜ਼ਾ ਦਿੱਤੀ ਆ। ਪਰ ਇਹ ਤਾਂ ਗੱਲ ਆ ਵੀ ਇਹ ਤਾਂ ਅੱਗੇ ਪਹਿਲਾਂ ਸੀ ਕਰਪਸ਼ਨ, ਤਾਂ ਹੁਣ ਤਾਂ ਕਰਪਸ਼ਨ ਕਿੱਥੇ ਹੈ? ਹੁਣ ਕਰਪਸ਼ਨ ਹੈ ਹੀ ਨਹੀਂ ਗੀ। ਨੌਕਰੀ 43,000 ਨੌਕਰੀ ਦੇਤੀ, ਕੋਈ ਉਹ 'ਚ ਕਰਪਸ਼ਨ ਨਹੀਂ। ਦੱਸੋ 5 ਪੈਸੇ ਕਿਸੇ ਨੇ ਲਏ ਆ ਤਾਂ ਦੱਸੇ ਕੋਈ ਬੰਦਾ ਵੀ ਸਾਡੇ ਪੈਸੇ ਲਏ।
ਲਾਈਟ ਉਹ ਆਈ ਜਾਂਦੀ ਹੈ, ਸਾਰਿਆਂ ਨੂੰ ਸਹੂਲਤਾਂ ਪਈ ਜਾਂਦੀਆਂ। ਅੱਗੇ ਵੇਖੋ ਥਾਂ ਥਾਂ ਨਾਕੇ ਲੱਗੇ ਹੁੰਦੇ ਸੀ, ਹੋਰ ਹੁੰਦੇ ਸੀ, ਪੁੱਛ ਪੜਤਾਲ ਹੁੰਦੀ ਸੀ, ਜਿੱਥੇ ਮਰਜ਼ੀ ਜਾਓ ਕੋਈ ਤੁਹਾਨੂੰ ਟੋਲ ਟੈਕਸ ਨਹੀਂ, ਕੋਈ ਲੈਣਾ ਨਹੀਂ ਦੇਣਾ ਨਹੀਂ, ਸਾਰੇ ਚੱਕ ਕੇ ਫ੍ਰੀ ਕਰਤੇ। ਹੁਣ ਆਜ਼ਾਦੀ ਲੋਕਾਂ ਨੂੰ ਮਿਲ ਗਈ, ਅੱਗੇ ਗੁਲਾਮੀ ਸੀ। 70 ਸਾਲ ਦਾ ਜਿਹੜਾ ਮਤਲਬ ਸੀਗਾ ਕੰਮ, ਐਡਾ ਗੰਧਰਿਆ ਕੰਮ, ਉਹ 2 ਸਾਲ ਤਾਂ ਇੰਨਾ ਸਬਰ ਦਾ, ਉਹ 5 ਸਾਲਾਂ 'ਚ ਫਰਕ ਪਊਗਾ, ਫੇਰ ਲੋਕ ਇਹਨਾਂ ਨੂੰ ਟਾਈਮ ਦੇਣਗੇ, ਵੇਖੋਗੇ ਤੁਸੀਂ ਕੀ ਹਾਲ ਹੁੰਦਾ। ਇਹ ਤਾਂ ਬਣਾ ਦੇਣੀ ਆ ਸੋਨੇ ਦੀ ਚਿੜੀ, ਉਜਾੜ ਕੇ ਰੱਖਤਾ ਸੀ ਇਹਨਾਂ ਲੋਕਾਂ ਨੂੰ ਤਾਂ।
ਆਮ ਆਦਮੀ ਪਾਰਟੀ ਦੇ ਕੁਝ ਹੋਰ ਵੀ ਵਰਕਰ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਅੰਕਲ ਜੀ।
ਬਾਈ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਭਗਵੰਤ ਮਾਨ ਇੱਕ ਰੱਬ ਦਾ ਰੂਪ ਬਣ ਕੇ ਇੱਥੇ ਆਇਆ, ਜਿਹਨੇ ਨਾ ਕੋਈ ਰਿਸ਼ਵਤ ਲੈਂਦਾ, ਮੁੰਡੇ ਨੌਕਰੀਆਂ ਤੇ, ਕੁੜੀਆਂ ਨੌਕਰੀਆਂ ਤੇ, ਅਕਾਲੀਆਂ ਦੀਆਂ, ਕਾਂਗਰਸੀਆਂ ਦੀਆਂ, ਭਾਜਪਾ ਵਾਲਿਆਂ ਦੀਆਂ, ਕਿਸੇ ਦਾ ਉਹਨੇ ਦੇਖਿਆ ਨਹੀਂ, ਕਿਸੇ ਤੋਂ ਰੁਪਈਏ ਦੀ ਰਿਸ਼ਵਤ ਨਹੀਂ ਲਈ। ਬਿਜਲੀ ਫ੍ਰੀ ਕਰਤੀ ਹਰ ਇੱਕ ਬੰਦੇ ਦੀ। ਤੇ ਸਾਡੇ ਮਾਈਨਰ ਕਲਿਆਣ ਸੁੱਖੇ ਸੂਆ ਕੱਢਿਆ ਜਿਹੜਾ ਬੰਦ ਪਿਆ ਸੀਗਾ।
10 ਸਾਲਾਂ ਤੋਂ ਬੰਦ ਪਿਆ।
ਹਾਂ, ਤੇ ਹਸਪਤਾਲਾਂ 'ਚ ਸਾਨੂੰ ਦਵਾਈ ਮੁਫਤ ਮਿਲਦੀ ਆ, 5-500 ਰੁਪਏ ਦੀ ਲੈ ਕੇ ਆਉਣੇ ਆ ਮੁਫਤ, 10 ਰੁਪਈਆਂ ਦੀ ਵੀ ਪਰਚੀ ਨਹੀਂ ਕੱਟਦੇ। ਤੇ ਹੁਣ ਭਗਵੰਤ ਮਾਨ ਨੂੰ ਜਿਹਨੇ ਨਿੰਦਣਾ ਤੇ ਉਹ ਨਿੰਦੀ ਜਾਂਦੇ ਆ, ਤੇ ਗਰੀਬਾਂ ਦੇ, ਮਜ਼ਦੂਰਾਂ ਦੇ ਉਹ ਕੰਮ ਕਰਦਾ, ਇੱਕ ਰੱਬ ਦਾ ਰੂਪ ਬਣ ਕੇ ਦੁਨੀਆ ਤੇ ਆਇਆ, ਮੁੱਲ ਪਾਵੇ ਦੁਨੀਆ ਨਾ ਪਾਵੇ। ਪਹਿਲਾਂ ਨੇ ਲੁੱਟ ਲਏ, 25-25 ਲੱਖ ਰੁਪਇਆ ਮੰਗਦੇ ਸੀ ਨੌਕਰੀ ਦਾ। ਮੇਰੀ ਭਤੀਜੀ ਸੀ ਸਖੀ ਰਾਮਪੁਰਾ ਫੂਲ ਤੋਂ, ਉਹਨਾਂ ਨੇ ਵੋਟ ਪਹਿਲਾਂ ਪਾਈ ਨਹੀਂ ਸੀ, ਹੁਣ ਉਹਨਾਂ ਦੇ 25 ਰੁਪਏ ਵੀ ਨਹੀਂ ਲੱਗੇ, ਕਹਿੰਦੇ ਅਸੀਂ ਭਗਵੰਤ ਮਾਨ ਨੂੰ ਵੋਟ ਪਾਵਾਂਗੇ, ਤਹਿ ਦਿਲੋਂ ਵੋਟ ਪਾਵਾਂਗੇ। ਹੋਰ ਕਿੰਨਾ ਕੁ ਗਿਣਾਈਏ?
ਵਿਰੋਧੀ ਪਾਰਟੀਆਂ ਕਹਿ ਰਹੀਆਂ ਆਮ ਆਦਮੀ ਪਾਰਟੀ ਨੇ 2022 ਚ ਬੀਬੀਆਂ ਨੂੰ 1000 ਰੁਪਏ ਦੀ ਗਾਰੰਟੀ ਦਿੱਤੀ ਸੀ, ਹਜੇ ਤੱਕ ਪੂਰੀ ਨਹੀਂ ਕੀਤੀ, ਕੀ ਕਹਿਣਾ ਚਾਹੋਗੇ?
ਮੈਂ ਸਮਝ ਗਿਆ ਜਿਹੜੀ ਗੱਲ ਤੂੰ ਕਹਿਣਾ, ਮੇਰੇ ਢਿੱਡ 'ਚ ਭੁੱਲ ਜਾਂਦੇ ਆ। ਜਿਹੜੇ ਕਹਿੰਦੇ ਨਾ ਵੀ 1000 ਰੁਪਏ ਨਹੀਂ ਦਿੰਦੇ, ਇਹਨਾਂ ਨੂੰ ਪੁੱਛੋ, ਤੁਸੀਂ 300 ਕਰੋੜ ਕਰਜ਼ਾ ਛੱਡ ਕੇ ਗਏ, ਨਾ ਹਸਪਤਾਲ ਬਣਾਇਆ, ਨਾ ਕੋਈ ਡਿਸਪੈਂਸਰੀ ਬਣਾਈ, ਨਾ ਕੋਈ ਯੂਨੀਵਰਸਿਟੀ ਬਣਾਈ, ਉਹ ਕਾਹਦੇ ਚ ਕਰੇ? ਤੇ ਭੇਡੂ ਤੁਸੀਂ ਲਿਆਂਦੇ, ਦਰਖਤ ਪੱਟ ਲਿਆਂਦੇ ਜਿਹੜੇ ਬਗਾਨੇ ਮੁਲਕ ਚੋਂ ਆਏ ਸੀ।
ਅੱਛਾ, ਕਿੰਨੀ ਵੋਟਾਂ ਨਾਲ ਜਿਤਾ ਰਹੇ ਹੋ ਹੁਣ ਲੋਕ ਸਭਾ ਬਠਿੰਡਾ ਤੋਂ ਗੁਰਮੀਤ ਸਿੰਘ ਖੁੱਡੀਆਂ ਨੂੰ?
ਅਸੀਂ ਤਾਂ ਤਨ ਮਨ ਧਨ ਨਾਲ ਵੋਟ ਪਾ ਰਹੇ ਹਾਂ, ਅੱਗੇ ਉਹ ਰੱਬ ਦਾ ਰੂਪ ਆ, ਉਹਦੀ ਮਦਦ ਉਤਲਾ ਕਰੂਗਾ।
ਹੋਰ ਵੀ ਲੋਕ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ। ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ?
ਅਸੀਂ ਤੁਹਾਡੇ ਚੈਨਲ ਦਾ ਬਹੁਤ ਬਹੁਤ ਸਵਾਗਤ ਕਰਦੇ ਹਾਂ ਜੀ। ਮੇਰਾ ਨਾਮ ਭੋਲਾ ਸਿੰਘ ਹੈ, ਕਲਿਆਣ ਸੁੱਖਾ ਤੋਂ।
ਅੱਛਾ, ਕੀ ਕਹਿਣਾ ਚਾਹੋਗੇ, ਅੱਜ ਰੋਡ ਸ਼ੋਅ ਕੱਢ ਰਹੇ ਹੈਗੇ ਸੀਐਮ ਭਗਵੰਤ ਸਿੰਘ ਮਾਨ ਹਲਕਾ ਭੁੱਚੋ ਚ, ਕੀ ਕਹਿਣਾ ਚਾਹੋਗੇ?
ਅਸੀਂ ਕਹਿਣਾ ਚਾਹਾਂਗੇ ਵੀ ਬਹੁਤ ਬਹੁਤ ਧੰਨਵਾਦ ਹੈ, ਸੀਐਮ ਸਾਡੇ ਹਲਕੇ ਵਿੱਚ ਆਏ, ਸਾਡੇ ਹਲਕੇ ਭੁੱਚੋ ਮੰਡੀ ਦੇ ਵਿੱਚ ਆਏ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਉਹਨਾਂ ਦਾ ਤੇ ਬਹੁਤ ਬਹੁਤ ਸਾਨੂੰ ਮਾਣ ਹੈ ਕਿ ਉਹਨਾਂ ਨੂੰ ਅਸੀਂ ਬਹੁਤ ਬਹੁਤ ਵੋਟ ਨਾਲ ਜਿਤਾਵਾਂਗੇ।
ਅੱਛਾ, ਤੁਹਾਨੂੰ ਕਿਹੜੀਆਂ-ਕਿਹੜੀਆਂ ਗੱਲਾਂ ਵਧੀਆ ਲੱਗੀਆਂ, ਕਿਉਂਕਿ 2 ਸਾਲ ਹੋ ਗਏ ਸਰਕਾਰ ਬਣੀ, 2 ਸਾਲ ਤੋਂ ਉੱਤੇ ਹੋ ਗਏ, ਵਿਰੋਧੀ ਕਹਿ ਰਿਹਾ 2 ਸਾਲਾਂ 'ਚ ਕੋਈ ਕੰਮ ਨਹੀਂ ਕੀਤਾ, ਕੀ ਕਹਿਣਾ ਚਾਹੋਗੇ?
ਅਸੀਂ ਕਹਿਣਾ ਚਾਹੁੰਦੇ ਵੀ ਵਿਰੋਧੀ ਧਿਰ ਦਾ ਹੱਕ ਹੈ ਕਹਿਣਾ ਸਾਨੂੰ, ਕਿਉਂਕਿ ਸਾਡੀ ਪੋਜੀਸ਼ਨ ਦੇ ਵਿੱਚ ਜਿਹੜੀ ਸਰਕਾਰ ਹੈ ਉਹਨੂੰ ਵਿਰੋਧੀ ਧਿਰ ਦਾ ਹੱਕ ਹੁੰਦਾ ਕਹਿਣਾ, ਉਹਨਾਂ ਦਾ ਹੱਕ ਹੈ। ਅਸੀਂ ਉਹਨਾਂ ਦਾ ਜਵਾਬ ਦੇਵਾਂਗੇ ਆਉਣ ਵਾਲੇ 3 ਸਾਲਾਂ ਦੇ ਵਿੱਚ।
ਕੀ ਲੱਗਦਾ ਹੈ ਆਉਣ ਵਾਲੇ 3 ਸਾਲਾਂ 'ਚ ਇੱਕ ਵਾਰ ਫਿਰ ਪੰਜਾਬ ਨੂੰ ਸੀਐਮ ਭਗਵੰਤ ਸਿੰਘ ਮਾਨ ਸੋਨੇ ਦੀ ਚਿੜੀਆ ਬਣਾਉਣ 'ਚ ਕਾਮਯਾਬ ਹੋਣਗੇ?
ਹਾਂਜੀ, ਬਿਲਕੁਲ ਹੋਣਗੇ ਜੀ, ਬਿਲਕੁਲ। ਤਨ ਮਨ ਧਨ ਦੇ ਨਾਲ ਕੰਮ ਕਰਾਂਗੇ, ਉਹਨਾਂ ਦਾ ਸਾਥ ਦੇਵਾਂਗੇ ਭਗਵੰਤ ਮਾਨ ਦਾ, ਤੇ ਉਹ ਕੰਮ ਕਰਨਗੇ। ਆਉਣ ਵਾਲੇ 2.5 ਸਾਲਾਂ ਦੇ ਵਿੱਚ ਪੰਜਾਬ ਨੂੰ ਸੋਨੇ ਦੀ ਚਿੜੀ ਬਣਾਉਣਗੇ, ਸਾਨੂੰ ਮਾਣ ਹੈਗਾ। ਬਹੁਤ ਵੱਡੀ ਲੀਡ ਨਾਲ ਜਿਤਾਵਾਂਗੇ।
ਏਸੀ ਆਮ ਆਦਮੀ ਪਾਰਟੀ ਦੇ ਹਲਕਾ ਭੁੱਚੋ ਦੇ ਵਰਕਰ, ਜਿਨ੍ਹਾਂ ਦਾ ਕਹਿਣਾ ਕਿ ਲੋਕ ਸਭਾ ਬਠਿੰਡਾ ਤੋਂ ਆਮ ਆਦਮੀ ਪਾਰਟੀ ਦੇ ਗੁਰਮੀਤ ਸਿੰਘ ਖੁੱਡੀਆਂ ਨੂੰ ਅਸੀਂ ਬਹੁਤ ਵੱਡੀ ਲੀਡ ਨਾਲ ਜਿਤਾ ਕੇ ਮੈਂਬਰ ਪਾਰਲੀਮੈਂਟ 'ਚ ਭੇਜਾਂਗੇ, ਤਾਂ ਜੋ ਪੰਜਾਬ ਦੇ ਜਿਹੜੇ ਮਸਲੇ ਆ ਪਹਿਲ ਦੇ ਆਧਾਰ ਤੇ ਉੱਤੇ ਹੱਲ ਕਰਾ ਸਕਣ। ਕੈਮਰਾਮੈਨ ਸੂਜਲ ਦੇ ਨਾਲ ਮਨੋਜ ਚਰਖੀਵਾਲ, Dainik Savera ਟੀਵੀ, ਹਲਕਾ ਭੁੱਚੋ। ਬਾਈ ਜੀ, ਅੱਜ CM Bhagwant Singh Mann road show ਕੱਢਣ ਜਾ ਰਹੇ ਹਲਕਾ ਭੁੱਚੋ 'ਚ, ਕੀ ਕਹਿਣਾ ਚਾਹੋਗੇ?
ਮਾਨ ਸਾਹਿਬ ਜੀ ਆਮ ਆਦਮੀ ਪਾਰਟੀ ਦੇ ਉਮੀਦਵਾਰ ਗੁਰਮੀਤ ਸਿੰਘ ਖੁੱਡੀਆਂ ਦੇ ਹੱਕ 'ਚ ਰੋਡ ਸ਼ੋਅ ਕੱਢਣ ਆ ਰਹੇ ਆ। ਖੁੱਡੀਆਂ ਸਾਹਿਬ ਬਹੁਤ ਹੀ ਵੱਡੀ ਰੀੜ ਨਾਲ, 2 ਲੱਖ ਤੋਂ ਰੀੜ ਨਾਲ ਉੱਪਰ ਜਿੱਤਣਗੇ ਜੀ।
ਜਿਵੇਂ 2022 'ਚ ਇੱਕ ਆਮ ਆਦਮੀ ਪਾਰਟੀ ਦੀ ਹਨੇਰੀ ਚੱਲੀ ਸੀ, ਕੀ ਉਹ 2024 'ਚ ਚੱਲੇਗੀ?
ਹਨੇਰੀ ਬਿਲਕੁਲ ਚੱਲੀ ਗਈ। ਕਾਰਨ ਕੀ ਹੈ ਜੀ? ਇੱਕ ਤਾਂ ਥੋੜੀ ਜਿਹੀ ਗਰਮੀ ਆ, ਗਰਮੀ ਦੇ ਕਾਰਨ ਥੋੜਾ ਜਿਹਾ ਲੋਕਾਂ ਉਹ ਕਰਕੇ ਲੋਕ ਨਾਲ ਹੀ ਆ, ਜਿਵੇਂ ਬਾਈ ਵੇਲੇ ਨਾਲ ਸੀ ਹੁਣ ਵੀ ਨਾਲ ਆ। ਕਿਸਾਨਾਂ ਨੂੰ ਬਿਜਲੀ ਫ੍ਰੀ ਜੀ, ਘਰਾਂ ਦੀ ਬਿਜਲੀ ਫ੍ਰੀ, 43,000 ਨੌਕਰੀਆਂ ਦਿੱਤੀਆਂ, 14 ਟੋਲ ਪਲਾਜ਼ੇ ਬੰਦ ਕਰਤੇ। ਉਹ ਕਿਹੜੇ ਕੰਮ ਆ ਜਿਹੜੇ ਇਹਨਾਂ ਨੇ 70 ਸਾਲਾਂ 'ਚ ਨਹੀਂ ਕੀਤੇ, ਆਮ ਆਦਮੀ ਪਾਰਟੀ ਨੇ 2 ਸਾਲਾਂ 'ਚ ਕਰਤੇ।
ਪਰ ਕਈ ਲੋਕ ਕਹਿ ਰਹੇ ਆ ਵੀ ਸੀਐਮ ਭਗਵੰਤ ਸਿੰਘ ਮਾਨ ਨੇ ਕੁਝ ਨਹੀਂ ਕੀਤਾ 2 ਸਾਲਾਂ 'ਚ।
ਦੇਖੋ ਜੀ, ਉਹ ਤਾਂ ਸਭ ਦੇ ਸਾਹਮਣੇ ਆ, ਕੀਤਾ ਜਾਂ ਨਹੀਂ ਕੀਤਾ। ਟੋਲ ਪਲਾਜ਼ੇ ਜੇ ਚੰਡੀਗੜ੍ਹ ਜਾਂਦੇ ਸੀ 1000 ਰੁਪਇਆ ਲੱਗ ਜਾਂਦਾ ਸੀ, ਆ ਅੱਜ ਹੁਣ ਜਾਂਦੇ ਆਗੇ ਸਾਰੇ 14 ਟੋਲ ਪਲਾਜ਼ੇ ਬੰਦ ਕਰਤੇ। ਹੁਣ ਕੱਲੀ ਕੱਲੀ ਸਹੂਲਤ ਜੇ ਦੇਖ ਗਏ ਕਿਸਾਨ ਨੂੰ ਅੱਗੇ ਰਾਤ ਨੂੰ ਖੇਤਾਂ 'ਚ ਜਾਣਾ ਪੈਂਦਾ, ਹੁਣ ਦਿਨੇ ਜਾਂਦੇ ਆ ਤੇ ਨਾਲ ਦੀ ਨਾਲ ਲਾ ਕੇ ਜਦੋਂ ਜਾਂਦੇ ਆ ਉਦੋਂ ਲਾਈਟ ਚੱਲਦੀ ਹੁੰਦੀ ਆ, ਜਦੋਂ ਜਾਂਦੇ ਆ ਉਹੀ ਥਰਮਲ ਆ, ਉਹੀ ਗ੍ਰਿਡ ਆਗੇ। ਤੇ ਇਮਾਨਦਾਰ ਬੰਦਾ ਹੁਣ ਗੱਦੀ ਤੇ ਬਹਿ ਗਿਆ ਭਗਵੰਤ ਸਿੰਘ ਮਾਨ। 24 ਘੰਟੇ ਲਾਈਟ ਚੱਲ ਰਹੀ ਹੈ, ਕਿਸਾਨਾਂ ਨੂੰ ਜੀ ਰਾਤ ਨੂੰ ਖੇਤ ਜਾਣ ਦੀ ਲੋੜ ਨਹੀਂ।
ਅੱਛਾ, ਜੇ ਗੱਲ ਕਰੀਏ 1000 ਰੁਪਏ ਦੀ ਗਰੰਟੀ ਦਿੱਤੀ ਸੀ ਆਮ ਆਦਮੀ ਪਾਰਟੀ ਨੇ 2022 ਚ, ਹਜੇ ਤੱਕ ਉਹ ਪੂਰੀ ਨਹੀਂ ਕਰ ਸਕੇ, ਕੀ ਕਹਿਣਾ ਚਾਹੋਗੇ?
ਉਹ ਵੀ ਜਲਦੀ ਜੀ 8ਵੇਂ ਜਾਂ 10ਵੇਂ ਮਹੀਨੇ ਦੇ ਵਿੱਚ ਚਾਲੂ ਕਰਨ ਜਾ ਰਹੇ ਆ, ਕਿਉਂਕਿ 70 ਸਾਲਾਂ ਦਾ ਜੋ ਤਾਣਾ ਬਾਣਾ ਉਲਝਿਆ, ਆਪਣਾ ਘਰ ਨਹੀਂ ਲੋਟ ਆਉਂਦਾ 2 ਸਾਲਾਂ ਦੇ ਵਿੱਚ, ਤਾਂ 5 ਸਾਲ ਦੇ ਵਿੱਚ ਵਿੱਚ ਜਿੰਨੇ ਵਾਅਦੇ ਕੀਤੇ ਆ ਸਾਰੇ ਪੂਰੇ ਹੋਣਗੇ।
ਇੱਕ ਨਸ਼ੇ ਦਾ ਬਹੁਤ ਵੱਡਾ ਮੁੱਦਾ ਹੈ ਪੰਜਾਬ 'ਚ, ਕੀ ਤੁਹਾਨੂੰ ਲੱਗਦਾ ਨਸ਼ਾ ਬੰਦ ਹੋ ਗਿਆ?
ਨਸ਼ਾ ਦੇਖੋ ਜੀ ਬੰਦ ਵੀ ਹੋ ਗਿਆ, ਬਹੁਤ ਅੱਗੇ ਨੂੰ ਘੱਟ ਆ, ਪਰ ਕਾਰਨ ਕੀ ਹੈ ਜੀ, ਇਹ ਉਹੀ ਕਿਆ ਹੋ ਆਈ ਜਾਂਦਾ। ਜੋ ਪੁਰਾਣੇ ਲੀਡਰ ਆ ਤੇ ਵਿੱਚ ਉਹਨਾਂ ਦੇ ਅਫਸਰਸ਼ਾਹੀ ਵੀ ਹੈਗੀ ਆ ਜੋ ਉਹਨਾਂ ਦੀ ਲਾਈ ਵੀ ਆ, ਪਰ ਕੰਟਰੋਲ ਬਹੁਤ ਆ ਤੇ ਇਹਦੇ ਵੀ ਕੰਟਰੋਲ ਹੋ ਜਾਊਗਾ ਜੋ ਮਾੜੀ ਮੋਟੀ ਕਮੀ ਰਹਿੰਦੀ ਹੈ।
ਵਿਰੋਧੀ ਪਾਰਟੀਆਂ ਕਹਿੰਦੀਆਂ ਲਾਅ ਐਂਡ ਆਰਡਰ ਤੇ ਜਿਹੜੀ ਸਥਿਤੀ ਹੈ ਬਹੁਤ ਮਾੜੀ ਹੈ ਪੰਜਾਬ 'ਚ, ਕੀ ਕਹਿਣਾ ਚਾਹੋ?
ਕੋਈ ਮਾੜੀ ਨਹੀਂ ਜੀ। ਸਾਡਾ ਪਿੰਡ ਨਥਾਣਾ ਗਾ, ਅਸੀਂ 2021 ਦੇ ਵਿੱਚ ਮੈਂ ਆਮ ਆਦਮੀ ਪਾਰਟੀ ਦਾ ਐਮਸੀ ਆ 10 ਨੰਬਰ ਵਾਰਡ ਦਾ, ਇਹ ਮੇਰੇ ਨਾਲ 7 ਨੰਬਰ ਵਾਰਡ ਦੇ ਐਮਸੀ ਆ, ਇਹ ਮੇਰੇ ਨਾਲ 5 ਨੰਬਰ ਵਾਰਡ ਦੇ ਐਮਸੀ ਆ। ਅਸੀਂ 2021 ਦੇ ਵਿੱਚ ਬਠਿੰਡੇ ਜ਼ਿਲ੍ਹੇ ਦੇ ਵਿੱਚੋਂ ਜਿੱਤੇ ਵੇ 3 ਐਮਸੀ ਆ। ਹੁਣ ਦੇਖੋ ਜੀ, ਜੇ ਆਪਾਂ ਸੜਕ ਤੇ ਵੀ ਕਿਸੇ ਦਾ ਐਕਸੀਡੈਂਟ ਹੋ ਜਾਂਦਾ, 112 ਤੇ ਫੋਨ ਕਰੋ, 5 ਮਿੰਟਾਂ ਦੇ ਵਿੱਚ ਤੁਹਾਡੇ ਕੋਲੇ ਗੱਡੀ ਆ ਜਾਂਦੀ ਆ ਚੱਲ ਕੇ। ਤੇ ਬਹੁਤ ਵਧੀਆ ਸਿਸਟਮ ਆ ਜੀ, ਸਾਨੂੰ ਤਾਂ ਲੱਗ ਨਹੀਂ ਰਿਹਾ।
ਇੱਕ ਕਰਪਸ਼ਨ ਦਾ ਬਹੁਤ ਵੱਡਾ ਮੁੱਦਾ ਹੈ punjab 'ਚ, ਕੀ ਲੱਗਦਾ ਤੁਹਾਨੂੰ ਦਫ਼ਤਰਾਂ 'ਚ ਕਰਪਸ਼ਨ ਖਤਮ ਹੋ ਚੁੱਕੀ ਹੈ?
ਬਿਲਕੁਲ ਖਤਮ ਹੋ ਚੁੱਕੀ ਹੈ ਜੀ। ਜੋ ਵਿੱਚ ਹੈਗੇ ਆ, ਵਿੱਚ ਬੰਦਿਆਂ ਨੂੰ ਨਹੀਂ ਪਤਾ ਹੁੰਦਾ, ਵਿੱਚ ਅਨਪੜ੍ਹ ਬੰਦੇ ਹੈਗੇ, ਉਹ ਹਿਸਾਬ ਤੇ ਚੱਲ ਵੜਦੇ ਆ। ਵਿੱਚ ਹਜੇ ਬੈਠੀਆਂ ਜੀ ਮੱਛੀਆਂ, ਉਹ ਵੀ ਜਿਹੜੀਆਂ ਰਹਿੰਦੀਆਂ ਜਲਦੀ ਕਾਬੂ ਆ ਜਾਣਗੀਆਂ, ਪਰ ਮਾਨ ਸਾਹਿਬ ਬਖਸ਼ਣ ਵਾਲੇ ਕਿਸੇ ਨੂੰ ਨਹੀਂ।
ਕੀ ਲੱਗਦਾ ਹੈ ਸੀਐਮ ਭਗਵੰਤ ਸਿੰਘ ਮਾਨ ਇੱਕ ਵਾਰ ਫਿਰ punjab ਨੂੰ ਸੋਨੇ ਦੀ ਚਿੜੀਆ ਬਣਾਉਣ 'ਚ ਕਾਮਯਾਬ ਹੋਣਗੇ?
ਬਿਲਕੁਲ ਜੀ, ਬਿਲਕੁਲ ਹੋਣਗੇ, ਬਿਲਕੁਲ ਹੋਣਗੇ। ਮੋਦੀ ਨੂੰ ਲੋਕ ਹੁਣ ਦੇਸੀ ਰਿਹਾ, 150 ਦੇ ਲਗਭਗ ਸੀਟ ਆਊਗੀ, ਜੋ ਦੂਜੀ ਸੀਟਾਂ ਜੋ ਇੰਡੀਆ ਗਠਬੰਧਨ ਆ punjab ਦੇ ਵਿੱਚ ਆਮ ਆਦਮੀ ਪਾਰਟੀ 13 ਦੀਆਂ 13 ਸੀਟਾਂ ਜਿੱਤ ਕੇ ਜਾਊਗੀ।
ਅੱਛਾ, ਭੁੱਚੋ ਹਲਕੇ ਦੀ ਗੱਲ ਕਰੀਏ ਤਾਂ ਇੱਥੋਂ ਕਿੰਨੇ ਦੀ ਲੀਡ ਦਵਾ ਕੇ ਭੇਜ ਰਹੇ ਹੋ ਗੁਰਮੀਤ ਸਿੰਘ ਖੁੱਡੀਆਂ ਨੂੰ?
ਭੁੱਚੋ ਹਲਕੇ ਦੇ ਵਿੱਚੋਂ ਦੇਖੋ ਜੀ, ਪਿਛਲੀ ਵਾਰ ਤਾਂ ਬਹੁਤ ਵੱਡੀ ਰੀਡ ਸੀ, ਐਤਕੀ ਵੀ ਹੁਣ ਬਹੁਤ ਵੱਡੀ ਰੀਡ ਤੇ ਜਿੱਤਣਗੇ ਜੀ ਉਹ ਭੁੱਚੋ।
ਬਿਲਕੁਲ ਜੀ ਬਿਲਕੁਲ। ਇਸੀ ਹਲਕਾ ਭੁੱਚੋ ਦੇ ਲੋਕ ਹੋਰ ਵੀ ਸਾਡੇ ਨਾਲ ਹਲਕਾ ਭੁੱਚੋ ਦੇ ਲੋਕ ਮੌਜੂਦ ਨੇ, ਆਮ ਆਦਮੀ ਪਾਰਟੀ ਦੇ ਵਰਕਰ ਤੇ ਵਲੰਟੀਅਰ ਮੌਜੂਦ ਨੇ, ਆਗੂ ਮੌਜੂਦ ਨੇ, ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਵੀਰੇ।
ਕੀ ਨਾਮ ਹੈ ਜੀ?
ਨਰਿੰਦਰ ਸਿੰਘ ਸਿੱਧੂ ਬਾਈ।
ਨਰਿੰਦਰ ਜੀ, ਜੇ ਗੱਲ ਕਰੀਏ ਅੱਜ ਸੀਐਮ ਭਗਵੰਤ ਸਿੰਘ ਮਾਨ ਅੱਜ ਹਲਕਾ ਭੁੱਚੋ ਚ ਆਮ ਆਦਮੀ ਪਾਰਟੀ ਦੇ ਉਮੀਦਵਾਰ ਗੁਰਮੀਤ ਸਿੰਘ ਖੁੱਡੀਆਂ ਦੇ ਹੱਕ 'ਚ ਰੋਡ ਸ਼ੋਅ ਕੱਢਣ ਜਾ ਰਹੇ ਆ, ਤੁਸੀਂ ਪਹੁੰਚੇ ਹੋ ਵਿਸ਼ੇਸ਼ ਤੌਰ ਤੇ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਗੁਰਮੀਤ ਸਿੰਘ ਖੁੱਡੀਆਂ ਸਭ ਤੋਂ ਪਹਿਲਾਂ ਤਾਂ ਮੈਂ ਦੱਸ ਦੇਣਾ ਚਾਹੁੰਦਾ ਕਿ ਇੱਕ ਨਿਹਾਇਤ ਹੀ ਦਰਵੇਸ਼ ਫੈਮਿਲੀ ਹੈਗੀ ਉਹਨਾਂ ਦੀ, ਤੇ ਉਹਨਾਂ ਦੇ ਜਿੰਨੇ ਵੀ ਤੁਸੀਂ ਦੇਖੋ ਹੁਣ ਜੇਕਰ ਅਕਾਲੀ ਦਲ ਦੀ ਗੱਲ ਕਰੀਏ, ਉਹਨਾਂ ਦੀ ਤੁਸੀਂ ਜੇਕਰ ਪ੍ਰਾਪਰਟੀ ਦੀ ਗੱਲ ਕਰੋ, ਜਦੋਂ ਅਕਾਲੀ ਦਲ ਚੱਲਦਾਗਾ ਜਿੱਥੋਂ ਜਿਵੇਂ ਪ੍ਰਕਾਸ਼ ਸਿੰਘ ਬਾਦਲ ਸਾਹਿਬ ਚੱਲਦੇ ਹੈਗੇ, ਉਹਨਾਂ ਦੇ ਜ਼ਮੀਨ ਦੇ ਜਿਹੜੀ ਕਿੱਲੇ ਸੀ ਕੋਈ 70-80 ਕਿੱਲੇ ਜ਼ਮੀਨ ਦੇ ਸੀ, ਅੱਜ ਅਰਬਾਂ ਦੀ ਪ੍ਰਾਪਰਟੀ ਇਹਨਾਂ ਕੋਲੇ, ਉਹ ਕਿੱਥੋਂ ਬਣੀ ਹੈਗੀ? ਤੇ ਉਧਰੋਂ ਮਲੂਕੇ ਦੀ ਗੱਲ ਕਰ ਲਈਏ, ਜਿੰਨੇ ਵੀ ਕੈਂਡੀਡੇਟ ਹੈਗੇ ਹੈਗੇ ਮੇਨ ਪਾਰਟੀਆਂ ਦੇ ਕੈਂਡੀਡੇਟ ਆ, ਉਹਨਾਂ ਸਭ ਤੋਂ ਘੱਟ ਜਿਹੜੀ ਕਿਸੇ ਕੋਲੇ ਪ੍ਰਾਪਰਟੀ ਹੈ ਜਾਂ ਇੱਕ ਦਰਵੇਸ਼ ਫੈਮਿਲੀ ਆ, ਉਹ ਇਕੱਲਾ ਗੁਰਮੀਤ ਸਿੰਘ ਖੁੱਡੀਆਂ ਹੀ ਆ। ਤੇ ਇੱਕ ਇਮਾਨਦਾਰ ਬੰਦਾ ਹੈਗਾ ਜਿਹੜਾ ਗੁਰਮੀਤ ਸਿੰਘ ਖੁੱਡੀਆਂ ਹੀ ਆ। ਕਿਉਂਕਿ ਜੇ ਦੇਖੋ ਪਹਿਲਾਂ ਉਹਨਾਂ ਨੇ ਬੇਸ਼ੱਕ ਦੂਸਰੀਆਂ ਪਾਰਟੀਆਂ 'ਚ ਕੰਮ ਕੀਤਾ ਗਾ, ਪਹਿਲਾਂ congress 'ਚ ਸੀਗੇ। congress ਇਹ ਪਾਰਟੀਆਂ ਨਹੀਂ ਚਾਹੁੰਦੀਆਂ ਹੁੰਦੀਆਂ ਕਿ ਇਮਾਨਦਾਰ ਬੰਦੇ ਅੱਗੇ ਨਿਕਲ ਕੇ ਆ ਜਾਣ। ਪਹਿਲਾਂ ਉਹਨਾਂ ਨੇ 35 ਸਾਲ ਉਹਨਾਂ ਨੂੰ ਖੁੱਡੇ ਲਾਈਨ ਲਾਈ ਰੱਖਿਆ, ਪਾਸੇ ਲਾਈ ਰੱਖਿਆ। ਉਹ ਨਹੀਂ ਚਾਹੁੰਦੇ ਹੁੰਦੇ ਕਿ ਇਮਾਨਦਾਰ ਬੰਦਾ ਅੱਗੇ ਨਿਕਲ ਕੇ ਆ ਜੇ, ਪਰ ਹੁਣ ਆਮ ਆਦਮੀ ਪਾਰਟੀ ਨੇ ਉਹਨਾਂ ਨੂੰ ਵੀ ਮੌਕਾ ਦਿੱਤਾ ਗਾ ਤੇ ਉਹਨਾਂ ਨੂੰ ਵੀ ਦਾ ਮੌਕਾ ਮਿਲਿਆ ਗਾ।
ਕੀ ਤੁਹਾਨੂੰ ਲੱਗਦਾ ਆਮ ਆਦਮੀ ਪਾਰਟੀ ਦੀ ਜਿਹੜੀ ਲਹਿਰ ਹੈ 2022 ਚ ਚੱਲ ਰਹੀ ਸੀ, ਜਿਵੇਂ ਉਵੇਂ 24 ਚ ਚੱਲੂਗੀ?
ਲਹਿਰ ਦੀ ਗੱਲ ਕਰੀਏ ਜੀ, ਲੋਕਾਂ ਦਾ ਤੁਸੀਂ ਇੱਥੇ ਹਜੂਮ ਦੇਖ ਸਕਦੇ ਹੋਗੇ, ਬਿਲਕੁਲ ਚੱਲੂਗੀ, ਚੱਲੂਗੀ ਕੀ ਚੱਲੀ ਹੀ ਪਈ ਹੈਗੀ। ਇਹ ਚੀਜ਼ ਦੇਖੋ ਜੀ, ਵਿਰੋਧੀ ਪਾਰਟੀਆਂ ਨੇ ਭੰਡਣਾ ਹੁੰਦਾਗਾ, ਉਹਨਾਂ ਨੇ ਆਪਦੇ ਆਪਦੇ ਪ੍ਰੋਪਗੈਂਡਾ ਕਰਨਾ ਹੁੰਦਾਗਾ ਡਿਫਰੈਂਟ ਵੇ ਦੇ ਨਾਲ। ਤੁਸੀਂ ਦੇਖੋ ਇੱਥੇ ਲੋਕਾਂ ਦਾ ਕਿੱਡਾ ਹਜੂਮ ਉਮੜਿਆ ਹੋਇਆਗਾ, ਬਿਲਕੁਲ ਚੱਲੂਗੀ, ਚੱਲੂਗੀ ਕਿਉਂ ਨਹੀਂ।
ਇੱਕ ਹਰਿਆਣੇ ਤੋਂ ਆਮ ਆਦਮੀ ਪਾਰਟੀ ਦੀ ਸਪੋਰਟ ਕਰਨ ਪਹੁੰਚੇ ਨੇ, ਗੱਲਬਾਤ ਕਰਦੇ ਆ।
ਆਮ ਆਦਮੀ ਪਾਰਟੀ ਇੱਕ ਬਹੁਤ ਵਧੀਆ ਪਾਰਟੀ ਹੈ। ਤੁਸੀਂ delhi 'ਚ ਜਾ ਕੇ ਦੇਖ ਸਕਦੇ ਹੋ, ਜਿਵੇਂ ਕਿ ਉਹਦੇ ਉੱਥੋਂ ਦੇ ਸਕੂਲ ਨੇ, ਉੱਥੋਂ ਦੇ ਹਸਪਤਾਲ ਨੇ। ਅਸੀਂ ਇਹ ਚਾਹੁੰਦੇ ਹਾਂ ਕਿ ਸਾਡੇ ਹਰਿਆਣੇ 'ਚ ਵੀ ਆਮ ਆਦਮੀ ਪਾਰਟੀ ਆਵੇ, ਅਸੀਂ ਇਹ ਚੀਜ਼ ਚਾਹੁੰਦੇ ਹਾਂ। ਤੇ ਭਗਵੰਤ ਮਾਨ ਜੀ ਦੀ ਮੈਂ ਗੱਲ ਕਰਾਂ, ਬਹੁਤ ਵਧੀਆ ਬੰਦੇ ਨੇ, ਉਹਨਾਂ ਨੇ ਪੰਜਾਬ 'ਚ ਬਹੁਤ ਬਦਲਾਵ ਕੀਤੇ ਨੇ ਤੇ ਮੈਂ ਇਹੀ ਚਾਹੁੰਦਾ ਉਹ ਪੂਰੀਆਂ ਸੀਟਾਂ ਤੇ ਇੱਥੇ ਜਿੱਤਣ।
ਅੱਛਾ, ਕੀ ਕੀ ਬਦਲਾਵ ਕੀ ਕੀ ਕੀਤੇ ਹੈ?
ਜਿਵੇਂ ਕਿ ਆਪਾਂ ਚਾਹੁੰਦੇ ਹਾਂ ਪਹਿਲਾਂ ਨਾਲੋਂ ਬਹੁਤ ਜ਼ਿਆਦਾ। ਹੁਣ ਅਸੀਂ ਬੱਸਾਂ 'ਚ ਸਾਡੀਆਂ ਲੇਡੀਜ਼ਾਂ ਬਹੁਤ ਤੰਗ ਹੁੰਦੀਆਂ ਸੀ, ਉਹਨਾਂ ਨੇ ਫ੍ਰੀ ਕੀਤਾ ਸਭ ਕੁਝ ਲੇਡੀਜ਼ ਲਈ ਅੱਡ, ਮਤਲਬ ਕਿ ਆਪਾਂ ਕਹਿ ਸਕਦੇ ਹਾਂ ਹੋਰ ਚੀਜ਼ਾਂ ਬਣਵਾਈਆਂ। ਜ਼ਿਆਦਾ ਤੋਂ ਜ਼ਿਆਦਾ ਲੇਡੀਜ਼ ਹੁਣ ਜਿਵੇਂ ਹਸਪੀਟਲ ਹੋ ਗਏ, ਕੋਈ ਤਕਲੀਫ ਨਹੀਂ ਆਉਂਦੀ, ਕੋਈ ਦਿੱਕਤ ਨਹੀਂ ਆਉਂਦੀ। ਸਾਡੇ ਹਰਿਆਣੇ 'ਚ ਵੀ ਇਹ ਚੀਜ਼ਾਂ ਹੋਣੀਆਂ ਚਾਹੀਦੀਆਂ, ਅਸੀਂ ਇਹੀ ਚਾਹੁੰਦੇ ਹਾਂ।
ਤਾਂ ਹੀ ਸਪੋਰਟ ਕਰਨ ਪਹੁੰਚੇ ਹੋ।
ਹਾਂਜੀ, ਭਗਵੰਤ ਮਾਨ ਜੀ ਬਹੁਤ ਵਧੀਆ ਉਹਦੇ ਨੇ, ਅਸੀਂ ਚਾਹੁੰਦੇ ਹਾਂ ਪੂਰੀਆਂ ਤੋਂ ਪੂਰੀਆਂ ਵੋਟਾਂ ਤੇ ਜਿੱਤਣਾ।
ਭੁੱਚੋ ਹਲਕੇ ਦੇ ਹੋਰ ਵੀ ਲੋਕ ਮੌਜੂਦ ਨੇ, ਸਾਡੇ ਨਾਲ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ਼੍ਰੀ ਅਕਾਲ ਜੀ।
ਸੀਐਮ ਭਗਵੰਤ ਸਿੰਘ ਮਾਨ ਇੱਥੇ ਰੋਡ ਸ਼ੋਅ ਕੱਢਣ ਜਾ ਰਿਹਾ, ਗੁਰਮੀਤ ਸਿੰਘ ਖੁੱਡੀਆਂ ਜਿਹੜੇ ਲੋਕ ਸਭਾ ਬਠਿੰਡਾ ਹਲਕੇ ਤੋਂ ਚੋਣ ਲੜ ਰਹੇ ਆ, ਕੀ ਕਹਿਣਾ ਚਾਹੋਗੇ?
ਅਸੀਂ ਤਾਂ ਇਹ ਕਹਿਣਾ ਚਾਹੁੰਦੇ ਹਾਂ ਜੀ, ਭਗਵੰਤ ਮਾਨ ਦੀ ਜਿਹੜੀ ਛਵੀ ਹੈ ਉਹਦੇ ਕੰਨੀ ਕੋਈ ਬੰਦਾ ਉਂਗਲ ਨਹੀਂ ਕਰ ਸਕਦਾ। ਦੂਜਾ ਨੰਬਰ ਖੁੱਡੀਆਂ ਸਾਹਿਬ ਦੀ ਗੱਲ ਕਰਦੇ ਹੋ, ਖੁੱਡੀਆਂ ਸਾਹਿਬ ਦੇ ਨਾਲ ਦਾ ਵੀ ਕੋਈ ਸਾਡੇ ਇਲਾਕੇ 'ਚ ਹੋਰ ਕੋਈ ਬੰਦਾ ਨਹੀਂ ਹੈਗਾ। ਠੀਕ ਹੈ ਜੀ, ਇਮਾਨਦਾਰ ਸ਼ਖਸੀਅਤ ਹੈ, ਇਸ ਕਰਕੇ ਅਸੀਂ ਤੁਹਾਨੂੰ ਸਾਥ ਦੇਣਾ।
ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਨਾਮ ਹੈ ਜੀ?
ਸਤਿ ਸ਼੍ਰੀ ਅਕਾਲ ਬਾਈ। ਗੁਰਪ੍ਰੀਤ ਸਿੰਘ ਹੈ ਜੀ।
ਗੁਰਪ੍ਰੀਤ ਜੀ, ਅੱਜ ਹਲਕਾ ਭੁੱਚੋ ਚ ਰੋਡ ਸ਼ੋਅ ਕਰਨ ਜਾ ਰਿਹਾ ਸੀਐਮ ਭਗਵੰਤ ਸਿੰਘ ਮਾਨ, ਕੀ ਕਹਿਣਾ ਚਾਹੋਗੇ?
ਬਹੁਤ ਵਧੀਆ ਜੀ, ਮਾਨ ਸਾਹਿਬ ਨੇ ਬਹੁਤ ਵਧੀਆ ਕੰਮ ਕਰਿਆ, ਨੌਕਰੀਆਂ ਦਿੱਤੀਆਂ 43,000 ਦੇ ਕਰੀਬ, ਬਾਕੀ ਹੋਰ ਵੀ ਛੋਟੇ-ਮੋਟੇ ਕੰਮ ਸਾਰੇ ਹੋਈ ਜਾਂਦੇ ਆ ਜੀ। ਨਹਿਰੀ ਪਾਣੀ ਦੀ ਬਹੁਤ ਵਧੀਆ, ਕੋਈ ਦਿੱਕਤ ਨਹੀਂ ਆ ਰਹੀ ਤੇ ਲਾਈਟ ਦੀ ਕੋਈ ਸਮੱਸਿਆ ਨਹੀਂ ਜੀ, ਬਹੁਤ ਵਧੀਆ ਕੰਮ ਕਰ ਰਹੇ ਆ ਮਾਨ ਸਾਹਿਬ।
ਪਰ ਵਿਰੋਧੀ ਪਾਰਟੀਆਂ ਤਾਂ ਕਹਿ ਰਹੀਆਂ ਹੈਗੀਆਂ ਸੀਐਮ ਭਗਵੰਤ ਸਿੰਘ ਮਾਨ ਨੇ 2 ਸਾਲਾਂ 'ਚ ਕੁਝ ਨਹੀਂ ਕੀਤਾ,
ਵਿਰੋਧੀਆਂ ਦਾ ਤਾਂ ਕੰਮ ਹੀ ਹੁੰਦਾ ਜੀ ਇਲਜ਼ਾਮ ਲਾਉਣਾ, ਪਰ ਲੋਕਾਂ ਨੂੰ ਕੰਮ ਦਿਸ ਰਹੇ ਆ ਜੀ।
ਕਿਉਂਕਿ ਨਸ਼ੇ ਦਾ ਬਹੁਤ ਵੱਡਾ ਮੁੱਦਾ ਹੈ ਪੰਜਾਬ 'ਚ ਵੀ, ਨਸ਼ਾ ਹਜੇ ਤੱਕ ਨਸ਼ੇ ਤੇ ਜਿਹੜੀ ਨੱਥ ਪਾਉਣ 'ਚ ਨਾਕਾਮ ਰਹੀ ਹੈ ਪੰਜਾਬ ਸਰਕਾਰ।
ਨਸ਼ੇ ਤੇ ਐ ਨਾ ਜੀ, ਇਹ ਸਰਕਲ ਥੋੜਾ ਜਿਹਾ ਵੱਡਾ ਹੈ, ਪੁਲਿਸ ਪ੍ਰਸ਼ਾਸਨ ਦਾ ਵੀ ਇਹਦੇ ਨਾਲ ਮਿਲੀ ਭੁਗਤ ਕਰਕੇ ਤਸਕਰਾਂ ਦਾ ਵੱਡਾ ਨੈਟਵਰਕ ਹੈ, ਤਾਂ ਕਰਕੇ ਥੋੜੀ ਪ੍ਰੋਬਲਮ ਆ ਰਹੀ ਹੈ, ਇਹ ਵੀ ਠੀਕ ਹੋ ਜੂ ਹੌਲੀ ਹੌਲੀ।
ਅੱਛਾ, ਇੱਕ 1000 ਰੁਪਏ ਜਿਹੜਾ ਬੀਬੀਆਂ ਨੂੰ ਦੇਣਾ ਸੀ, ਇੱਕ ਗਰੰਟੀ ਦਿੱਤੀ ਸੀ ਆਮ ਆਦਮੀ ਪਾਰਟੀ ਨੇ 2022 ਤੇ ਜਦੋਂ ਇਲੈਕਸ਼ਨ ਹੋਇਆ ਵਿਧਾਨ ਸਭਾ ਦਾ, ਹਜੇ ਤੱਕ ਦੂਸਰੀਆਂ ਪਾਰਟੀਆਂ ਵੀ ਹਰ ਇੱਕ ਸਟੇਜ ਤੇ ਕਹਿੰਦੀਆਂ ਵੀ ਉਹ ਪੂਰਾ ਨਹੀਂ ਕੀਤਾ, ਕੀ ਕਹਿਣਾ ਚਾਹੋਗੇ?
ਉਹਦੀ ਦਾ ਸਰ ਉਹਦੇ ਨੂੰ 1000 ਨਾਲੋਂ ਵੱਧ ਤਾਂ ਲੋਕਾਂ ਦੇ ਬਿਜਲੀ ਦੇ ਬਿੱਲ ਹੀ ਮਾਫ ਕਰਤੇ ਜੀ, 600 ਯੂਨਿਟ 5-6,000 ਰੁਪਏ ਹਰੇਕ ਘਰ ਨੂੰ ਬਚਣ ਲੱਗ ਗਿਆ। ਬਾਕੀ ਉਹ ਵੀ ਮਾਨ ਸਾਹਿਬ ਕਹਿੰਦੇ ਆ ਵੀ 5-4 ਮਹੀਨਿਆਂ ਚ ਮਿਲਣ ਲੱਗ ਜੂ, ਕੋਈ ਪ੍ਰੋਬਲਮ ਨਹੀਂ।
ਅੱਛਾ, ਹਲਕਾ ਭੁੱਚੋ ਤੋਂ ਕਿੰਨੀ ਲੀਡ ਨਾਲ ਜਿਤਾ ਰਹੇ ਹੋ ਤੁਸੀਂ ਗੁਰਮੀਤ ਸਿੰਘ ਖੁੱਡੀਆਂ ਨੂੰ?
ਸਾਡੀ ਜੀ ਆਪਣਾ ਐਮਐਲਏ ਸਾਹਿਬ ਪਹਿਲਾਂ 50,000 ਦੀ ਲੀਡ ਨਾਲ ਜਿੱਤੇ ਸੀ, ਖੁੱਡੀਆਂ ਸਾਹਿਬ ਲੱਖ ਦੀ ਲੀਡ ਲੈ ਕੇ ਜਾਣਗੇ ਇੱਥੋਂ।
ਏਸੀ ਆਮ ਆਦਮੀ ਪਾਰਟੀ ਦੇ ਹਲਕਾ ਭੁੱਚੋ ਦੇ ਵਰਕਰ, ਜਿਨ੍ਹਾਂ ਦਾ ਕਹਿਣਾ ਕਿ ਸੀਐਮ ਭਗਵੰਤ ਸਿੰਘ ਮਾਨ ਨੇ ਪੰਜਾਬ ਦੇ ਲੋਕਾਂ ਦੇ ਹਰ ਇੱਕ ਮਸਲੇ ਹੱਲ ਕਰਵਾਇਆ ਤੇ ਲੋਕ ਸਭਾ ਬਠਿੰਡਾ ਤੋਂ ਅਸੀਂ ਗੁਰਮੀਤ ਸਿੰਘ ਖੁੱਡੀਆਂ ਨੂੰ ਵੱਡੀ ਲੀਡ ਨਾਲ ਜਿਤਾ ਕੇ ਭੇਜਾਂਗੇ। ਕੈਮਰਾਮੈਨ ਸੂਜਲ ਦੇ ਨਾਲ ਮਨੋਜ ਚਰਖੀਵਾਲ, Dainik Savera ਟੀਵੀ, ਹਲਕਾ ਭੁੱਚੋ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।